Shromani Akali Dal ਪੁਨਰ ਸੁਰਜੀਤ ਦੀ ਲੀਡਰਸ਼ਿਪ ਨੂੰ ਲੈ ਕੇ ਬਗਾਵਤ ਤੇਜ਼ ਹੋ ਗਈ ਹੈ। ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਤੇ ਪੰਜ ਮੈਂਬਰੀ ਕਮੇਟੀ ਨੂੰ ਚਿੱਠੀ ਲਿਖੀ ਹੈ। ਪਾਰਟੀ ਦੇ ਜਨਰਲ ਸਕੱਤਰ ਜਸਬੀਰ ਸਿੰਘ ਘੁੰਮਣ ਨੇ ਇਹ ਚਿੱਠੀ ਲਿਖੀ ਹੈ। ਤਾਂ ਪਾਰਟੀ ਦਫ਼ਤਰ ਤੋਂ ਲੈ ਕੇ ਸੰਗਠਨ ਢਾਂਚੇ ਤੱਕ ਕੁਝ ਲੋਕਾਂ ਦੇ ਪ੍ਰਭਾਵ ਵੱਧ ਹੋਣ ਦੀ ਗੱਲ ਆਖੀ ਗਈ ਹੈ। ਕਿਹਾ ਹੈ ਕਿ ਅੱਜ ਦੀ ਲੋੜ ਹੈ ਕਿ ਪਾਰਟੀ ਦੇ ਹਰ ਛੋਟੇ ਵੱਡੇ ਫੈਸਲੇ ਦੇ ਵਿੱਚ ਸਮੂਹਿਕ ਸਾਂਝ, ਇਕਜੁੱਟਤਾ ਤੇ ਪੰਥਕ ਮਰਿਆਦਾ ਦੇ ਵਿੱਚ ਹੋਣ। ਤਾਂ Shromani Akali Dal ਪੁਨਰ ਸੁਰਜੀਤ ਦੀ ਲੀਡਰਸ਼ਿਪ ਤੋਂ ਬਗਾਵਤ ਤੇਜ਼ ਹੋ ਗਈ ਹੈ। ਤਾਂ ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਤੇ ਪੰਜ ਮੈਂਬਰੀ ਕਮੇਟੀ ਨੂੰ ਚਿੱਠੀ ਲਿਖੀ ਗਈ ਹੈ। ਪਾਰਟੀ ਦੇ ਜਨਰਲ ਸਕੱਤਰ ਜਸਵੀਰ ਸਿੰਘ ਘੁੰਮਣ ਨੇ ਚਿੱਠੀ ਲਿਖੀ ਹੈ। ਪਾਰਟੀ ਦਫ਼ਤਰ ਤੋਂ ਲੈ ਕੇ ਸੰਗਠਨ ਢਾਂਚੇ ਤੱਕ ਕੁਝ ਲੋਕਾਂ ਦੇ ਪ੍ਰਭਾਵ ਵੱਧ ਹੋਣ ਦੀ ਗੱਲ ਆਖੀ ਗਈ ਹੈ। ਉਸ ਦੇ ਵਿੱਚ ਕਿਹਾ ਗਿਆ ਹੈ ਕਿ ਅੱਜ ਦੀ ਲੋੜ ਹੈ ਕਿ ਪਾਰਟੀ ਤੇ ਹਰ ਛੋਟੇ ਵੱਡੇ ਫੈਸਲੇ ਦੇ ਵਿੱਚ ਸਮੂਹਿਕ ਸਾਂਝ, ਇਕਜੁੱਟਤਾ ਤੇ ਪੰਥਕ ਮਰਿਆਦਾ ਦੇ ਵਿੱਚ ਹੋਣ। ਪਰ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਪਾਰਟੀ ਦਫ਼ਤਰ ਤੋਂ ਲੈ ਕੇ ਸੰਗਠਨ ਢਾਂਚੇ ਤੱਕ ਕੁਝ ਗਿਣਤੀ ਦੇ ਆਗੂਆਂ ਦਾ ਪ੍ਰਭਾਵ ਜ਼ਿਆਦਾ ਨਜ਼ਰ ਆਉਂਦਾ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਮੇਰੇ ਸਹਿਯੋਗੀ ਕਮਲਦੀਪ ਲਾਈਵ ਜੁੜੇ ਹੋਏ ਨੇ। ਕਮਲ, ਤਾਂ Shromani Akali Dal ਪੁਨਰ ਸੁਰਜੀਤ ਦੀ ਲੀਡਰਸ਼ਿਪ ਨੂੰ ਲੈ ਕੇ ਬਗਾਵਤ ਤੇਜ਼ ਹੋ ਗਈ ਹੈ।
ਅ, ਬਿਲਕੁਲ ਜੋਤੀ, ਦੇਖੋ, ਅ, Shromani Akali Dal ਪੁਨਰ ਸੁਰਜੀਤ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ। ਇਹ ਖਬਰ ਅਸੀਂ ਅੱਜ ਤੋਂ ਅ, ਪੰਦਰਾਂ ਦਿਨ ਪਹਿਲਾਂ ਨਸ਼ਰ ਕੀਤੀ ਸੀ, ਜਦੋਂ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਸੀਗੀ ਕਿ ਇਸ ਤਰੀਕੇ ਦੀ ਜਿਹੜੇ ਬਾਗੀ ਸੁਰ ਨੇ ਉਹ ਪਾਰਟੀ ਦੇ ਅੰਦਰ ਕਈ ਲੋਕਾਂ ਵੱਲੋਂ ਚੁੱਕੇ ਜਾ ਰਹੇ ਨੇ, ਉਹ ਲੀਡਰਸ਼ਿਪ ਦੀ ਅਗਵਾਈ ਤੋਂ ਲੈ ਕੇ ਚੱਕੇ ਜਾ ਰਹੇ ਨੇ। ਤਾਂ ਉਸ ਨੂੰ ਲੈ ਕੇ ਹੁਣ ਜਿਹੜੀ ਇੱਕ ਚਿੱਠੀ ਆ ਉਹ ਸਾਹਮਣੇ ਆਈ ਆ। ਚਿੱਠੀ ਅ, ਕਿਸ ਵੱਲੋਂ ਲਿਖੀ ਗਈ ਆ? ਚਿੱਠੀ ਲਿਖੀ ਗਈ ਆ ਜਨਰਲ ਸੈਕਟਰੀ Shromani Akali Dal ਪੁਨਰ ਸੁਰਜੀਤ ਦੇ ਜੋ ਜਨਰਲ ਸੈਕਟਰੀ ਨੇ ਜਸਬੀਰ ਸਿੰਘ ਘੁੰਮਣ, ਉਹਨਾਂ ਵੱਲੋਂ ਇਹ ਚਿੱਠੀ ਲਿਖੀ ਗਈ ਆ। ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਅਤੇ ਪੰਜ ਮੈਂਬਰੀ ਕਮੇਟੀ ਨੂੰ ਇਹ ਚਿੱਠੀ ਲਿਖੀ ਗਈ ਆ, ਜਿਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ, ਜਸਬੀਰ ਸਿੰਘ ਘੁੰਮਣ ਹੋਰਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਅੱਜ ਦੀ ਲੋੜ ਹੈ ਕਿ ਪਾਰਟੀ ਦੇ ਹਰ ਵੱਡੇ ਛੋਟੇ ਫੈਸਲੇ ਜਿਹੜੇ ਕਿਸੇ ਦੇ ਸਮੂਹਿਕ ਸਾਂਝ ਅਤੇ ਇਕਜੁੱਟਤਾ ਤੇ ਪੰਥਕ ਮਰਿਆਦਾ ਵਿੱਚ ਹੋਣ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਪਾਰਟੀ ਦਫ਼ਤਰ ਤੋਂ ਲੈ ਕੇ ਸੰਗਠਨ ਢਾਂਚੇ ਤੱਕ ਕੁਝ ਗਿਣਤੀ ਦੇ ਆਗੂਆਂ ਦਾ ਪ੍ਰਭਾਵ ਜ਼ਿਆਦਾ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਯਾਨੀ ਕਿ ਉੱਥੇ ਸਾਂਝੇ ਰੂਪ ਦੇ ਵਿੱਚ ਫੈਸਲੇ ਨਹੀਂ ਲਏ ਜਾ ਰਹੇ। ਕੁਝ ਆਗੂਆਂ ਵੱਲੋਂ ਇੱਕ ਆਪਣਾ ਧੜਾ ਬਣਾ ਕੇ ਫੈਸਲੇ ਲਏ ਜਾ ਰਹੇ ਨੇ, ਜਿਹੜੇ ਸਾਰੇ ਫੈਸਲੇ ਪਾਰਟੀ ਦੇ ਉੱਪਰ ਥੋਪੇ ਜਾ ਰਹੇ ਨੇ। ਸਿੱਧੇ ਤੌਰ ਤੇ ਇਸ ਸ਼ਬਦਾਂ ਦੇ ਵਿੱਚ ਜਸਬੀਰ ਸਿੰਘ ਘੁੰਮਣ ਕਹਿਣਾ ਚਾਹੁੰਦੇ ਨੇ। ਉਸ ਤੋਂ ਅੱਗੇ ਉਹਨਾਂ ਨੇ ਕਿਹਾ ਕਿ ਜਥੇਬੰਦੀ ਢਾਂਚੇ ਵਿੱਚ ਕੁਝ ਅਜਿਹੇ ਲੋਕਾਂ ਨੂੰ ਜਗ੍ਹਾ ਦਿੱਤੀ ਗਈ ਜਿਹੜੇ ਪਾਰਟੀ ਦੇ ਮੁੱਢਲੇ ਮੈਂਬਰ ਵੀ ਨਹੀਂ ਹਨ ਅਤੇ ਜ਼ਿਲ੍ਹਾ ਜਥੇਦਾਰਾਂ ਦੀ ਨਿਯੁਕਤੀ ਵੇਲੇ ਜ਼ਿਲ੍ਹਾ ਡੈਲੀਗੇਟਾਂ ਤੋਂ ਰਾਏ ਤੱਕ ਨਹੀਂ ਲਈ ਗਈ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਇਸ ਗੱਲ ਨੂੰ ਦੁਬਾਰਾ ਦੁਹਰਾਇਆ ਕਿ ਜੋ ਵੀ ਫੈਸਲੇ ਹੋ ਰਹੇ ਨੇ ਉਹਨਾਂ ਫੈਸਲਿਆਂ ਦੇ ਵਿੱਚ ਜੋ ਆਗੂ ਨੇ, ਤਮਾਮ ਲੀਡਰਸ਼ਿਪ ਹੈ, ਉਸ ਤੋਂ ਜਿਹੜੇ ਰਾਏ ਨਹੀਂ ਲਈ ਜਾ ਰਹੀ। ਜੋ ਜ਼ਿਲ੍ਹਾ ਡੈਲੀ ਜ਼ਿਲ੍ਹਾ ਜਥੇਦਾਰ ਬਣਾਏ ਗਏ ਨੇ, ਉਹਨਾਂ ਨੂੰ ਬਣਾਉਣ ਵਾਸਤੇ ਜੋ ਜ਼ਿਲ੍ਹਾ ਡੈਲੀਗੇਟ ਨੇ ਉਹਨਾਂ ਤੋਂ ਰਾਏ ਨਹੀਂ ਲਈ ਗਈ ਅਤੇ ਸਿੱਧੇ ਤਰੀਕੇ ਦੇ ਜ਼ਰੀਏ ਉਹਨਾਂ ਦੇ ਉੱਪਰ ਜਿਹੜੇ ਜ਼ਿਲ੍ਹਾ ਜਥੇਦਾਰ ਨੇ ਉਹ ਇਸ ਪਾਰਟੀ ਦੇ ਵਿੱਚ ਥੋਪ ਦਿੱਤੇ ਗਏ ਨੇ। ਇਹ ਕੁਝ ਲੀਡਰ ਨੇ ਜਿਹੜੇ ਕਹਿ ਸਕਦੇ ਦੂਜੀ ਜੋ ਕਹਿ ਸਕਦੇ ਪਿਛਲੇ ਪਾਸਾ ਜਿਹੜਾ ਪਾਸਾ ਸੀਗਾ, ਜਿਹੜਾ ਕੀ ਕਹਿ ਸਕਦੇ ਪਹਿਲੇ ਵਾਲੇ ਲੀਡਰਸ਼ਿਪ ਸੀਗੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ ਉਹ ਲੀਡਰ, ਉਸ ਸਮੇਂ ਵੀ ਉਹ ਲੀਡਰ ਹਾਵੀ ਸਨ ਅਤੇ ਉਹੀ ਲੀਡਰ ਅੱਜ ਇਸ ਪਾਰਟੀ ਦੇ ਵਿੱਚ ਆ ਕੇ ਹਾਵੀ ਹੋ ਚੁੱਕੇ ਨੇ। ਹਾਲਾਂਕਿ ਹੁਣ ਇਹ ਇਸ਼ਾਰਾ ਕਿੰਨਾ ਆਗੂਆਂ ਵੱਲ ਜਾਂਦਾ? ਇਹ ਇਸ਼ਾਰਾ ਜਾਂਦਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਵੱਲ, ਪਰਮਿੰਦਰ ਸਿੰਘ ਢੀਂਡਸਾ ਹੋਰਾਂ ਵੱਲ, ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਵੱਲ, ਚਾਹੇ ਕਹਿ ਸਕਦੇ ਸਰਜੀਤ ਸਿੰਘ ਰਖੜਾ ਹੋਰਾਂ ਵੱਲ। ਇਸ ਤਰੀਕੇ ਦੇ ਬਹੁਤ ਸਾਰੇ ਆਗੂ ਨੇ ਜਿਹੜੇ ਕਹਿ ਸਕਦੇ ਪੁਰਾਣੀ ਲੀਡਰਸ਼ਿਪ ਦੇ ਵਿੱਚ, ਗੁਰਜੀਤ ਸਿੰਘ ਤਲਵੰਡੀ ਵੀ ਕਹਿ ਸਕਦੇ ਪੁਰਾਣੀ ਲੀਡਰਸ਼ਿਪ, ਜਿਹੜੀ ਪੁਰਾਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਅੱਗੇ ਸਨ, ਉਹ ਆਗੂ ਜਿਹੜੇ ਇਸ ਲੀਡਰਸ਼ਿਪ ਦੇ ਵਿੱਚ ਵੀ ਆ ਕੇ ਪਾਰਟੀ ਦੇ ਵਿੱਚ ਅੱਗੇ ਆ ਗਏ ਨੇ। ਇਹ ਉਹਨਾਂ ਵੱਲੋਂ ਕਿਹਾ ਗਿਆ। ਪਿਛਲੇ ਕੁਝ ਸਮੇਂ ਤੋਂ ਪਾਰਟੀ ਵਰਕਰਾਂ ਵਿੱਚ ਜੋ ਨਿਰਾਸ਼ਤਾ ਪੈਦਾ ਹੋਈ ਹੈ, ਉਸ ਨੂੰ ਗੰਭੀਰ ਨਾਲ ਸਮਝਣ ਅਤੇ ਤੁਰੰਤ ਦੂਰ ਕਰਨ ਦੀ ਲੋੜ ਸਮਝਣ ਦੀ ਬਜਾਏ ਉਸ ਨੂੰ ਹੋਰ ਡੂੰਘਾ ਕੀਤਾ ਗਿਆ। ਯਾਨੀ ਕਿ ਪਾਰਟੀ ਵਰਕਰਾਂ ਦੀ ਜੋ ਨਿਰਾਸ਼ਤਾ ਉਸ ਨੂੰ ਨਹੀਂ ਸਮਝਿਆ ਜਾ ਰਿਹਾ। ਹਾਲਾਂਕਿ ਇਹ ਸਮਝਣਾ ਕਿਸ ਨੇ ਆ? ਇਹ ਸਮਝਣਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਜੋ ਕਹਿ ਸਕਦੇ ਪਾਰਟੀ ਪ੍ਰਧਾਨ ਲਗਾਏ ਗਏ ਨੇ। ਪਰ ਇੱਥੇ ਸਿੱਧੇ ਤੌਰ ਤੇ ਲਿਖਿਆ ਗਿਆ ਕਿ ਉਸ ਨੂੰ ਨਹੀਂ ਸਮਝਿਆ ਗਿਆ ਤੇ ਉਸ ਨੂੰ ਹੋਰ ਡੂੰਘਾ ਹੋਣ ਦਿੱਤਾ ਜਾ ਰਿਹਾ। ਜਿਨ੍ਹਾਂ ਵਰਕਰਾਂ ਨੇ ਘਰ ਘਰ ਜਾ ਕੇ ਭਰਤੀ ਕੀਤੀ, ਦਿਨ ਰਾਤ ਮਿਹਨਤ ਕੀਤੀ, ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਅਤੇ ਪੂਰੀ ਪੂਰਤੀ ਕਰਨਾ ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਸੀਗੀ, ਪਰ ਉਹ ਪਾਰਟੀ ਵੱਲੋਂ ਨਹੀਂ ਨਿਭਾਈ ਗਈ। ਇਹ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਵੱਲੋਂ। ਅਗਸਤ ਮਹੀਨੇ ਵਿੱਚ ਹੋਏ ਜਨਰਲ ਇਜਲਾਸ ਤੋਂ ਬਾਅਦ ਦੋ ਵਾਰ ਇਜਲਾਸ ਦੀ ਤਰੀਕ ਅਤੇ ਸਥਾਨ ਤੈਅ ਹੋਣ ਦੇ ਬਾਵਜੂਦ ਵੀ ਇਜਲਾਸ ਨਹੀਂ ਬੁਲਾਇਆ ਗਿਆ, ਜਿਸ ਨਾਲ ਵਰਕਰਾਂ ਦੇ ਵਿੱਚ ਨਿਰਾਸ਼ਾ ਪੈਦਾ ਹੋਈ ਹੈ। ਪਾਰਟੀ ਤੋਂ ਉੱਪਰ ਕੋਈ ਵੀ ਵੱਡਾ ਨਹੀਂ, ਪਾਰਟੀ ਦੇ ਸਿਧਾਂਤ ਹਮੇਸ਼ਾ ਜਿਉਂਦੇ ਰਹਿਣੇ ਚਾਹੀਦੇ ਹਨ। ਵਿਅਕਤੀ ਵਿਸ਼ੇਸ਼ ਵਿਅਕਤੀ ਵਿਸ਼ੇਸ਼ ਦਾ ਧੜਾ ਜਿਹੜਾ ਵੀ ਸਿਧਾਂਤਾਂ ਨੂੰ ਤਿਲਾਂਜਲੀ ਦੇਵੇਗਾ, ਉਹ ਪਾਰਟੀ ਵਿੱਚੋਂ ਕਿੰਨਾ ਵੀ ਕਿੱਡੀ ਵੱਡੀ ਤਾਕਤ ਰੱਖਦਾ ਹੋਵੇ, ਸਮਰੱਥਾ ਰੱਖਦਾ ਹੋਵੇ, ਉਸ ਖਿਲਾਫ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨਾ ਹੀ ਧਰਮ ਦੀ ਮਰਿਆਦਾ ਹੈ। ਇਹ ਉਹਨਾਂ ਵੱਲੋਂ ਮੰਗ ਹੈ ਜਿਹੜੀ ਉਹ ਕਹਿ ਸਕਦੇ ਪੰਥਕ ਕੌਂਸਲ ਦੇ ਜਿਹੜੇ ਚੇਅਰਪਰਸਨ ਨੇ ਬੀਬੀ ਸਤਵੰਤ ਕੌਰ, ਉਹਨਾਂ ਤੋਂ ਕੀਤੀ ਗਈ ਆ। ਹੁਣ ਇਹ ਸਾਰੀ ਅਸੀਂ ਤੁਹਾਨੂੰ ਚਿੱਠੀ ਪੜ੍ਹ ਕੇ ਦੱਸਤੀ, ਜਿਸ ਚਿੱਠੀ ਦੇ ਵਿੱਚ ਇਹ ਮੇਨ ਮੇਨ ਪੁਆਇੰਟ ਸੀਗੇ। ਹੁਣ ਇਸ ਦੇ ਵਿੱਚ ਜੇ ਅਸੀਂ ਰਾਜਨੀਤਿਕ ਤੌਰ ਤੇ ਜ਼ਿਕਰ ਕਰੀਏ, ਪੂਰਾ ਇਸ ਦਾ ਚਿੱਠੀ ਦਾ ਵਿਸ਼ਲੇਸ਼ਣ ਕਰੀਏ, ਕਿਉਂਕਿ ਚਿੱਠੀ ਲਿਖੀ ਕਿਹਨੂੰ ਗਈ? ਚਿੱਠੀ ਲਿਖੀ ਗਈ ਪੰਥਕ ਕੌਂਸਲ ਦੇ ਚੇਅਰਪਰਸਨ, ਪੰਜ ਮੈਂਬਰੀ ਕਮੇਟੀ ਨੂੰ ਅਤੇ ਜੋ ਕਹਿ ਸਕਦੇ ਮੌਜੂਦਾ ਲੀਡਰਸ਼ਿਪ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਚਿੱਠੀ ਨਾ ਲਿਖਣ ਦਾ ਇਸ਼ਾਰਾ ਕਿੱਧਰ ਜਾਂਦਾ? ਕਿ ਉਸ ਜੋ ਪ੍ਰਧਾਨਗੀ ਤੋਂ ਵੀ ਕਹਿ ਸਕਦੇ ਜਸਬੀਰ ਸਿੰਘ ਘੁੰਮਣ ਨੇ ਕਹਿ ਸਕਦੇ ਨਾਰਾਜ਼ ਚੱਲ ਰਹੇ ਨੇ। ਅਤੇ ਦੂਸਰੀ ਗੱਲ, ਜਿਨ੍ਹਾਂ ਆਗੂਆਂ ਵੱਲੋਂ ਕਹਿ ਸਕਦੇ ਫੈਸਲੇ ਕਰਾਏ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਕੁਝ ਆਗੂ ਨੇ ਜਿਹੜੇ ਉਹ ਕਹਿ ਸਕਦੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉਹ ਆਗੂ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੁਰਸੀ ਸਾਂਝੀ ਕਰਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਕਹਿ ਸਕਦੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦਾ ਅਨਾਉਂਸਮੈਂਟ ਹੁੰਦੀ ਆ, ਉਸ ਸਮੇਂ ਵੀ ਉਹ ਆਗੂ ਕਹਿ ਸਕਦੇ ਆ ਪ੍ਰੈਸ ਕਾਨਫਰੰਸ ਜਾਂ ਮੀਟਿੰਗਾਂ ਦੇ ਵਿੱਚ ਸਭ ਤੋਂ ਮੋਹਰੀ ਰਹਿੰਦੇ ਨੇ। ਜਦੋਂ ਕਹਿ ਸਕਦੇ ਪਾਰਟੀ ਦਫ਼ਤਰ ਚੰਡੀਗੜ੍ਹ ਦੇ ਵਿੱਚ ਖੁੱਲਦਾ, ਉਸ ਸਮੇਂ ਵੀ ਉਹ ਆਗੂ ਜਿਹੜੇ ਮੋਹਰੀ ਰਹਿੰਦੇ ਨੇ। ਜਦੋਂ ਪਾਰਟੀ ਦਫ਼ਤਰ ਅੰਮ੍ਰਿਤਸਰ ਜਾਂਦਾ, ਤਾਂ ਉਸ ਸਮੇਂ ਵੀ ਉਹ ਆਗੂ ਜਿਹੜੇ ਮੋਹਰੀ ਰਹਿੰਦੇ ਨੇ। ਉਹਨਾਂ ਦੀ ਜਿਹੜੀ ਅਗਵਾਈ ਨੂੰ ਲੈ ਕੇ ਸਵਾਲ ਖੜੇ ਆ। ਹੁਣ ਹਾਲਾਂਕਿ ਉਹਨਾਂ ਦੀ ਅਗਵਾਈ ਆ, ਤਾਂ ਕੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਸ ਚੀਜ਼ ਬਾਰੇ ਜਾਣੂ ਨਹੀਂ ਗੇ ਕਿ ਉਹਨਾਂ ਦੀ ਅਗਵਾਈ ਤੋਂ ਜਿਹੜੇ ਵਰਕਰ ਨੇ ਉਹ ਨਿਰਾਸ਼ ਚੱਲ ਰਹੇ ਨੇ, ਉਹਨਾਂ ਨੂੰ ਕਿਸੇ ਤਰੀਕੇ ਹੈਂਡਲ ਕੀਤਾ ਜਾਵੇ? ਤਾਂ ਜਸਬੀਰ ਸਿੰਘ ਘੁੰਮਣ ਹੋਰਾਂ ਵੱਲੋਂ ਉਸ ਤੋਂ ਬਾਅਦ ਜਦੋਂ ਇਹ ਕਿਸੇ ਦੀ ਚਿੱਠੀ ਲਿਖੀ ਗਈ ਹੈ, ਕਿਉਂਕਿ ਇਹ ਇੱਕ ਲੰਬਾ ਸਮਾਂ ਉਹਨਾਂ ਨੇ ਵਾਚ ਕੀਤਾ ਕਿ ਕਿਤੇ ਨਾ ਕਿਤੇ ਇਸ ਮਸਲੇ ਦਾ ਹੱਲ ਹੋ ਜਾਵੇ, ਪਰ ਜਦੋਂ ਮਸਲੇ ਦਾ ਹੱਲ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇਹ ਪੰਜ ਮੈਂਬਰੀ ਕਮੇਟੀ ਅਤੇ ਜੋ ਪੰਥਕ ਕੌਂਸਲ ਦੇ ਚੇਅਰਪਰਸਨ ਨੇ ਉਹਨਾਂ ਨੂੰ ਚਿੱਠੀ ਲਿਖ ਕੇ ਇਸ ਮਸਲੇ ਦਾ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ
ਅਤੇ ਕਿਤੇ ਨਾ ਕਿਤੇ ਹੁਣ ਕਹਿ ਸਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਪੁਨਰ ਸੁਰਜੀਤ ਦੇ ਵਿੱਚ ਬਾਗੀ ਸੁਰ ਨੇ ਉਹ ਉੱਠਦੇ ਹੋਏ ਨਜ਼ਰ ਆ ਰਹੇ ਨੇ ਜੋ ਲੀਡਰਾਂ ਦੀ ਅਗਵਾਈ ਤੋਂ।
ਜੀ।